sikh ithas ਬਾਰੇ ਹੋਰ ਜਾਣਨ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਤੇਗ ਬਹਾਦਰ ਜੀ। ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਜੀ ਇੱਕ ਮਹਾਨ ਗੁਰੂ, ਕਵੀ, ਭਗਤ ਤੇ ਸੂਰਬੀਰ ਸਨ, ਜਿਨ੍ਹਾਂ ਨੇ ਹਿੰਦੂ ਧਰਮ ਦੀ ਰੱਖਿਆ ਲਈ ਆਪਣੀ ਕੁਰਬਾਨੀ ਦਿੱਤੀ ਤੇ ਸਮਕਾਲੀ ਹਿੰਦੁਸਤਾਨ ਦੇ ਬਾਦਸ਼ਾਹ ਔਰੰਗਜ਼ੇਬ ਨੂੰ ਹਿੰਦੂਆਂ ਨੂੰ ਜ਼ਬਰਦਸਤੀ ਮੁਸਲਮਾਨ ਬਣਾਉਣ ਤੋਂ ਰੋਕਿਆ। ਉਹਨਾਂ ਦੀਆਂ ਰਚਨਾਵਾਂ ਵਿੱਚ ਕਾਦਰ, ਕੁਦਰਤ, ਮਨੁੱਖੀ ਸੰਬੰਧ ਤੇ ਵਿਰਾਗ ਦਾ ਅਤਿ ਖੂਬਸੂਰਤ ਢੰਗ ਨਾਲ ਵਰਣਨ ਹੈ। ਆਪ ਜੀ ਦਾ ਪ੍ਰਕਾਸ਼ ਸੋਲਾਂ ਸੌ ਇੱਕੀ ਈਸਵੀ ਨੂੰ ਪਿਤਾ ਗੁਰੂ ਹਰਗੋਬਿੰਦ ਜੀ ਤੇ ਮਾਤਾ ਨਾਨਕੀ ਜੀ ਦੇ ਗ੍ਰਹਿ ਵਿਖੇ ਹੋਇਆ। ਆਪ ਜੀ ਦੇ ਧਰਮ ਪਤਨੀ ਮਾਤਾ ਗੁੱਜਰ ਕੌਰ ਜੀ ਤੇ ਸੁਪੁੱਤਰ ਦਸਵੇਂ ਗੁਰੂ ਗੋਬਿੰਦ ਸਿੰਘ ਜੀ ਸਨ। ਅੱਠਵੇਂ ਗੁਰੂ ਜੀ ਸ਼੍ਰੀ ਹਰਕ੍ਰਿਸ਼ਨ ਜੀ ਨੇ ਅੰਤਿਮ ਸਮੇਂ ਬਚਨ ਕੀਤੇ ਕਿ ਅਗਲਾ ਗੁਰੂ ਬਾਬਾ ਬਕਾਲਾ ਵਿਖੇ ਹੈ, ਪਰ ਉਹਨਾਂ ਨਾਮ ਨਹੀਂ ਦੱਸਿਆ। ਇਹ ਖਬਰ ਸੁਣ ਕੇ ਬਹੁਤ ਸਾਰੇ ਨਕਲੀ ਗੁਰੂ ਉੱਥੇ ਮੰਜੀਆਂ ਵਿਛਾ ਕੇ ਬੈਠ ਗਏ। ਆਪ ਜੀ ਉੱਥੇ ਇੱਕ ਭੌਰੇ ਵਿੱਚ ਭਗਤੀ ਕਰ ਰਹੇ ਸਨ, ਜਦੋਂ ਮੱਖਣ ਸ਼ਾਹ ਲੁਬਾਣਾ ਤੇ ਹੋਰ ਸੰਗਤਾਂ ਨੇ ਆਪ ਜੀ ਨੂੰ ਭਾਲ ਕੇ ਅਸਲੀ ਗੁਰੂ ਮੰਨਿਆ। ਸਿੱਖੀ ਦੇ ਪ੍ਰਚਾਰ ਕਰਨ ਲਈ ਆਪ ਹਿੰਦੁਸਤਾਨ ਵਿੱਚ ਬਹੁਤ ਜਗ੍ਹਾ ਗਏ ਤੇ ਸਿੱਖੀ ਦੇ ਕੇਂਦਰ ਸੈਂਟਰ ਸਥਾਪਿਤ ਕੀਤੇ। ਪੰਜਾਬ ਵਾਪਸ ਆ ਕੇ ਆਪ ਜੀ ਨੇ ਸ਼ਿਵਾਲਕ ਦੀਆਂ ਪਹਾੜੀਆਂ ਦੇ ਕੋਲ ਮੱਖੋਵਾਲ ਦੀ ਜ਼ਮੀਨ ਖਰੀਦ ਕੇ ਚੱਕ ਨਾਨਕੀ ਨਾਮ ਦਾ ਨਗਰ ਵਸਾਇਆ, ਜਿਸ ਨੂੰ ਬਾਅਦ ਵਿੱਚ ਅਨੰਦਪੁਰ ਸਾਹਿਬ ਦਾ ਨਾਮ ਦਿੱਤਾ। ਉਸ ਸਮੇਂ ਦਾ ਮੁਗਲ ਬਾਦਸ਼ਾਹ ਔਰੰਗਜ਼ੇਬ ਸਾਰੇ ਹਿੰਦੂਆਂ ਨੂੰ ਜ਼ਬਰਦਸਤੀ ਮੁਸਲਮਾਨ ਬਣਾਉਣ ਲੱਗਿਆ। ਉਸ ਦੇ ਜ਼ੁਲਮ ਦੀ ਇੰਤਹਾ ਹੋ ਗਈ ਤਾਂ ਕਸ਼ਮੀਰੀ ਪੰਡਿਤ ਗੁਰੂ ਜੀ ਕੋਲ ਮਦਦ ਲਈ ਫਰਿਆਦ ਲੈ ਕੇ ਆਏ। ਉਸ ਸਮੇਂ ਗੁਰੂ ਜੀ ਫਰਮਾਏ ਕਿ ਇਸ ਜ਼ੁਲਮ ਨੂੰ ਰੋਕਣ ਲਈ ਕਿਸੇ ਮਹਾਨ ਪੁਰਖ ਦੀ ਕੁਰਬਾਨੀ ਦੀ ਜ਼ਰੂਰਤ ਹੈ। ਇਹ ਸੁਣ ਕੇ ਆਪ ਜੀ ਦੇ ਸੁਪੁੱਤਰ ਬਾਲ ਗੋਬਿੰਦ ਰਾਏ ਜੀ ਬੋਲੇ ਕਿ ਪਿਤਾ ਜੀ, ਆਪ ਜੀ ਤੋਂ ਵੱਡਾ ਮਹਾਨ ਪੁਰਖ ਹੋਰ ਕੌਣ ਹੋ ਸਕਦਾ ਹੈ? ਗੁਰੂ ਤੇਗ ਬਹਾਦਰ ਜੀ ਨੇ ਜ਼ੁਲਮ ਦੇ ਖਿਲਾਫ ਆਪਣੀ ਆਵਾਜ਼ ਉਠਾਉਣ ਦਾ ਫੈਸਲਾ ਕੀਤਾ ਤੇ ਕਸ਼ਮੀਰੀ ਪੰਡਿਤਾਂ ਨੂੰ ਬੋਲਿਆ ਕਿ ਉਹ ਔਰੰਗਜ਼ੇਬ ਨੂੰ ਕਹਿ ਦੇਣ ਕਿ ਜੇ ਉਹ ਗੁਰੂ ਜੀ ਤੋਂ ਮੁਸਲਮਾਨ ਬਣਾ ਲੈ ਤਾਂ ਸਾਰੇ ਹਿੰਦੂ ਮੁਸਲਮਾਨ ਬਣ ਜਾਣਗੇ। ਇਹ ਖਬਰ ਸੁਣ ਕੇ ਔਰੰਗਜ਼ੇਬ ਨੇ ਉਹਨਾਂ ਨੂੰ ਗ੍ਰਿਫਤਾਰ ਕਰਨ ਦਾ ਹੁਕਮ ਦੇ ਦਿੱਤਾ। ਬਾਲ ਗੋਬਿੰਦ ਰਾਏ ਜੀ ਨੂੰ ਗੁਰਗੱਦੀ ਬਖਸ਼ ਕੇ ਗੁਰੂ ਜੀ ਕੁਝ ਸਿੱਖਾਂ ਸਮੇਤ ਦਿੱਲੀ ਵੱਲ ਨੂੰ ਚੱਲ ਪਏ। ਆਪ ਜੀ ਨੂੰ ਗ੍ਰਿਫਤਾਰ ਕਰਕੇ ਔਰੰਗਜ਼ੇਬ ਕੋਲ ਲਿਜਾਇਆ ਗਿਆ। ਇਸਲਾਮ ਧਾਰਨ ਕਰਨ ਲਈ ਆਪ ਜੀ ਨੂੰ ਅਤਿਅੰਤ ਤਸੀਹੇ ਦਿੱਤੇ ਗਏ, ਪਰ ਗੁਰੂ ਜੀ ਆਪਣੇ ਧਰਮ ਤੇ ਅਡੋਲ ਰਹੇ। ਅੰਤ ਸੋਲਾਂ ਸੌ ਪਚੱਤਰ ਈਸਵੀ ਨੂੰ ਗੁਰੂ ਜੀ, ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ। ਆਪ ਜੀ ਦੀ ਸ਼ਹੀਦੀ ਨੇ ਹਿੰਦੂਆਂ ਵਿੱਚ ਇੱਕ ਨਵੀਂ ਜਾਗਰਤੀ ਪੈਦਾ ਕਰ ਦਿੱਤੀ ਤੇ ਹਿੰਦੂਆਂ ਨੂੰ ਜ਼ਬਰਦਸਤੀ ਮੁਸਲਮਾਨ ਬਣਾਉਣ ਦੇ ਔਰੰਗਜ਼ੇਬ ਦੇ ਮਨਸੂਬੇ ਫੇਲ ਹੋ ਗਏ।
ਆਪ ਜੀ ਨੂੰ ਸ਼ਰਧਾਂਜਲੀ ਭੇਟ ਕਰਦੇ ਹੋਏ ਗੁਰੂ ਗੋਬਿੰਦ ਸਿੰਘ ਜੀ ਬਚਿੱਤਰ ਨਾਟਕ ਦਸਮ ਗ੍ਰੰਥ ਵਿੱਚ ਲਿਖਦੇ ਹਨ। ਦੋਹਰਾ। ਠੀਕਰ ਫੋਰ ਦਿਲੀਸ ਸਿਰ ਪ੍ਰਭ ਪੁਰ ਕੀਆ ਭਿਆਨ, ਤੇਗ ਬਹਾਦਰ ਸੀਕਰਿਆ ਕਰੀ ਨ ਕਿਨਹੂ ਆਨ। ਪੰਦਰਾਂ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ, ਹੈ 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 ਸਭ ਜਗ ਭਇਓ ਜੈ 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 ਸੁਰ ਲੋਕ। ਸੋਲਾਂ। ਆਪ ਜੀ ਦੀ ਬਾਣੀ ਵਿੱਚੋਂ ਸ਼ਬਦ। ਦੇਵ ਗੰਧਾਰੀ ਮਹੱਲਾ ਨੌ। ਜਗਤ ਮਹਿ ਝੂਠੀ ਦੇਖੀ ਪ੍ਰੀਤ, ਆਪਣੇ ਹੀ ਸੁਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਰਹਾਉ। ਮੇਰੋ ਮੇਰੋ ਸਭ ਹੈ ਕਹਿਤ ਹੈ, ਹਿਤ ਸਿਉ ਬਾਧਿਓ ਚੀਤ। ਅੰਤ ਕਾਲ ਸੰਗੀ ਨਹ ਕੋਊ, ਇਹ ਅਚਰਜ ਹੈ ਰੀਤ। ਹੇ ਮਨ ਮੂਰਖ ਅਜਹੂ ਨਹਿ ਸਮਝਤ, ਸਿੱਖ ਦੈ ਹਾਰਿਓ ਨੀਤ। ਨਾਨਕ ਭਉ ਜਲ ਪਾਰ ਪਰੈ, ਜੋ ਗਾਵੈ ਪ੍ਰਭ ਕੇ ਗੀਤ। ਪਦਰਥ। ਮਹਿ ਵਿੱਚ ਪ੍ਰੀਤ ਪਿਆਰ ਸਿਉ ਨਾਲ ਕਿਆ ਕੀ ਚਾਹੇ ਪਾਵੇਂ। ਦਾਰਾ ਇਸਤਰੀ ਮੇਰੋ ਮੇਰਾ ਹਿਤ ਮੋਹ ਸਿਉ ਨਾਲ ਬਾਧਿਓ ਬੱਝਿਆ ਹੋਇਆ। ਅੰਤ ਕਾਲ ਅਖੀਰਲੇ ਵੇਲੇ ਸੰਗੀ ਸਾਥੀ ਕੋਊ ਕੋਈ ਵੀ ਰੀਤ ਮਰਿਆਦਾ ਜਗਤ ਚਾਲ ਅਜਹੂ ਅਜੇ ਵੀ ਸਿੱਖ ਸਿੱਖਿਆ ਨੀਤ ਨਿਤ ਸਦਾ ਪਉਜਲ ਸੰਸਾਰ ਸਮੁੰਦਰ। ਅਰਥ, ਹੇ ਭਾਈ, ਦੁਨੀਆ ਵਿੱਚ ਸੰਬੰਧੀਆਂ ਦਾ ਪਿਆਰ ਮੈਂ ਝੂਠਾ ਹੀ ਵੇਖਿਆ ਹੈ। ਚਾਹੇ ਇੱਕ ਇਸਤਰੀ ਹੈ, ਚਾਹੇ ਮਿੱਤਰ ਹਨ, ਸਾਰੇ ਆਪੋ ਆਪਣੇ ਸੁੱਖ ਦੀ ਖਾਤਰ ਹੀ ਮਨੁੱਖ ਦੇ ਨਾਲ ਤੁਰੇ ਫਿਰਦੇ ਹਨ। ਇੱਕ ਰਹਾਓ। ਹੇ ਭਾਈ, ਸਭਨਾਂ ਦਾ ਚਿੱਤ ਮੋਹ ਨਾਲ ਬੱਝਿਆ ਹੁੰਦਾ ਹੈ। ਉਸ ਮੋਹ ਦੇ ਕਾਰਨ ਹਰ ਕੋਈ ਇਹੋ ਹੀ ਆਖਦਾ ਹੈ ਕਿ ਇਹ ਮੇਰਾ ਹੈ, ਇਹ ਮੇਰਾ ਹੈ, ਪਰ ਅਖੀਰਲੇ ਵੇਲੇ ਕੋਈ ਵੀ ਸਾਥੀ ਨਹੀਂ ਬਣਦਾ। ਜਗਤ ਦੀ ਅਚਰਜ ਮਰਿਆਦਾ ਚੱਲੀ ਆ ਰਹੀ ਹੈ। ਇੱਕ। ਹੇ ਮਨ ਮੂਰਖ, ਤੈਨੂੰ ਮੈਂ ਸਦਾ ਸਿੱਖਿਆ ਦੇ ਦੇ ਕੇ ਥੱਕ ਗਿਆ ਹਾਂ, ਤੂੰ ਅਜੇ ਵੀ ਅਕਲ ਨਹੀਂ ਕਰਦਾ। ਹੇ ਨਾਨਕ, ਆਖ ਹੇ ਭਾਈ, ਜਦੋਂ ਮਨੁੱਖ ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾਉਂਦਾ ਹੈ, ਤਦੋਂ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ। ਦੋ ਤਿੰਨ ਛੇ ਸੰਤਾਲੀ। ਸੋਰਠ ਮਹੱਲਾ ਨਹੋਂ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਪਹਿ ਨਹੀਂ ਜਾ ਕੈ ਕੰਚਨ ਮਾਟੀ ਮਾਨੈ। ਇਕ ਰਹਾਓ। ਨਾ ਨਿੰਦਿਆ ਨਾ ਉਸਤਤ ਜਾ ਕੈ ਲੋਭ ਮੋਹ ਅਭਿਮਾਨਾ, ਹਰਖ ਸੋਗ ਤੈ ਰਹੈ ਨਿਆਰਾ ਹੋ ਨਾਹੀ ਮਾਨ ਅਪਮਾਨਾ। ਇੱਕ। ਆਸਾ ਮਨਸਾ ਸਗਲ ਤਿਆਗੈ ਜਗਤੈ ਰਹੈ ਨਿਰਾਸਾ, ਕਾਮ ਕ੍ਰੋਧ ਜਿਹੇ ਪਰਸੈ ਨਾਹਨ ਤਿਹ ਘਟ ਬ੍ਰਹਮ ਨਿਵਾਸਾ। ਦੋ। ਗੁਰ ਕਿਰਪਾ ਜਿਹ ਨਰ ਕੋ ਕੀਨੀ ਤਿਹ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ ਜੋ ਪਾਣੀ ਸੰਗ ਪਾਣੀ। ਤਿੰਨ ਗਿਆਰਾਂ। ਪਦਾਰਥ। ਦੁੱਖਾਂ ਮੈਂ ਦੁੱਖਾਂ ਵਿੱਚ ਘਿਰਿਆ ਹੋਇਆ ਵੀ ਨਹੀਂ ਮਾਨੇ, ਨਹੀਂ ਪ੍ਰਤੀਤ ਕਰਦਾ, ਨਹੀਂ ਘਬਰਾਉਂਦਾ। ਸੁਖ ਸਨੇਹ ਸੁੱਖਾਂ ਦਾ ਮੋਹ, ਭੈ ਲਫ਼ਜ਼ ਭਉ ਤੋਂ ਬਹੁਵਚਨ ਜਾ ਕੇ ਜਿਸ ਦੇ ਮਨ ਵਿੱਚ ਕੰਚਨ ਸੋਨਾ ਮਾਟੀ ਮਾਨੇ। ਇੱਕ ਰਹਾਉ। ਨਾ ਨਿੰਦਿਆ ਕਰ ਨਾ ਉਸਤਤ ਕਰ ਜਾ ਕੇ ਅੰਦਰ ਜਿਸ ਦੇ ਨਾ ਲੋਭ ਹੈ, ਨਾ ਮੋਹ ਹੈ, ਨਾ ਅਹੰਕਾਰ ਹੈ, ਜੋ ਮਨੁੱਖ ਖੁਸ਼ੀ ਤੇ ਗਮੀ ਤੋਂ ਨਿਰਲੇਪ ਰਹਿੰਦਾ ਹੈ, ਜਿਸ ਨੂੰ ਨਾ ਆਦਰ ਪੋ ਸਕਦਾ ਹੈ ਨਾ ਨਿਰਾਦਰੀ, ਮਨੁੱਖ ਦੇ ਹਿਰਦੇ ਵਿੱਚ ਪਰਮਾਤਮਾ ਦਾ ਨਿਵਾਸ ਹੋ ਜਾਂਦਾ ਹੈ। ਇੱਕ ਹੇ ਭਾਈ, ਜਿਹੜਾ ਮਨੁੱਖ ਆਸਾਂ ਉਮੀਦਾਂ ਸਭ ਤਿਆਗ ਦਿੰਦਾ ਹੈ, ਜਗਤ ਤੋਂ ਨਿਰਮੋਹ ਰਹਿੰਦਾ ਹੈ, ਜਿਸ ਮਨੁੱਖ ਨੂੰ ਨਾ ਕਾਮ ਵਾਸਨਾ ਛੋ ਸਕਦੀ ਹੈ, ਨਾ ਕ੍ਰੋਧ ਹੋ ਸਕਦਾ ਹੈ, ਉਸ ਮਨੁੱਖ ਦੇ ਹਿਰਦੇ ਵਿੱਚ ਪਰਮਾਤਮਾ ਦਾ ਨਿਵਾਸ ਹੋ ਜਾਂਦਾ ਹੈ। ਦੋ ਪਰ ਹੇ ਨਾਨਕ ਆਖ, ਜਿਸ ਮਨੁੱਖ ਉੱਤੇ ਗੁਰੂ ਨੇ ਮਿਹਰ ਕੀਤੀ, ਉਸ ਨੇ ਹੀ ਜੀਵਨ ਦੀ ਇਹ ਜਾਚ ਸਮਝੀ ਹੈ, ਉਹ ਮਨੁੱਖ ਪਰਮਾਤਮਾ ਨਾਲ ਇਉਂ ਇੱਕ ਮਿੱਕ ਹੋ ਜਾਂਦਾ ਹੈ ਜਿਵੇਂ ਪਾਣੀ ਨਾਲ ਪਾਣੀ ਮਿਲ ਜਾਂਦਾ ਹੈ। ਤਿੰਨ ਗਿਆਰਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਾਰੂ ਮਹੱਲਾ ਨਾਹੂੰ। ਹਰ ਕੋ ਨਾਮ ਸਦਾ ਸੁਖਦਾਈ, ਜਾ ਕੋ ਸਿਮਰ ਅਜਾਮਲ ਉਦਰਿਓ ਗਨਿਕਾ ਹੂ ਗਤ ਪਾਈ। ਇੱਕ ਰਹਾਉ। ਪੰਚਾਲੀ ਕੋ ਰਾਜ ਸਭਾ ਮਹਿ RAM ਨਾਮ ਸੁਧ ਆਈ, ਤਾਂ ਕੋ ਦੂਖ ਹਰਿਓ ਕਰੁਣਾ ਮਹਿ ਆਪਣੀ ਪੈਜ ਬੜ੍ਹਾਈ। ਇੱਕ ਜਹ ਨਰ ਜਸ ਕਿਰਪਾ ਨਿਧੀ ਗਾਇਓ, ਤਾਂ ਕੋ ਭਇਓ ਸਹਾਈ। ਕਹੋ ਨਾਨਕ ਮੈਂ ਇਹੀ ਭਰੋਸੈ ਗਹੀ ਆਨ ਸਰਨਾਈ। ਦੋ ਇੱਕ ਪਦਾਰਥ। ਕੋ ਦਾ ਸੁਖਦਾਈ ਆਤਮਕ ਆਨੰਦ ਦੇਣ ਵਾਲਾ ਕਹੂ ਨੂੰ ਸਿਮਰ ਕੇ ਅਜਾਮਲ ਇਸਨੇ ਇੱਕ ਮਹਾਤਮਾ ਦੇ ਕਹੇ ਆਪਣੇ ਪੁੱਤਰ ਦਾ ਨਾਮ ਨਾਰਾਇਣ ਰੱਖਿਆ ਸੀ। ਨਾਰਾਇਣ ਨਾਰਾਇਣ ਆਖਦਿਆਂ ਸੱਚਮੁੱਚ ਨਾਰਾਇਣ ਪਰਮਾਤਮਾ ਨਾਲ ਇਸ ਦਾ ਪਿਆਰ ਬਣ ਗਿਆ। ਉਧਰਿਓ ਵਿਕਾਰਾਂ ਤੋਂ ਬਚ ਗਿਆ। ਗਨਿਕਾ ਵੇਸਵਾ ਤੋਤੇ ਨੂੰ ਰਾਮ ਨਾਮ ਪੜਾਉਂਦਿਆਂ ਇਸ ਦੀ ਆਪਣੀ ਲਿਵ ਵੀ ਪਰਮਾਤਮਾ ਵਿੱਚ ਲੱਗ ਗਈ। ਹੂ ਪੀ ਗਤ ਉੱਚੀ ਆਤਮਕ ਅਵਸਥਾ। ਇੱਕ ਪੰਚਾਲੀ ਪੰਚਾਲ ਦੇਸ਼ ਦੀ ਰਾਜਕੁਮਾਰੀ ਦ੍ਰੌਪਦੀ ਰਾਜ ਸਭਾ ਮਹਿਰਾਜ ਸਭਾ ਵਿੱਚ ਦੁਰਯੋਧਨ ਦੇ ਦਰਬਾਰ ਵਿੱਚ ਸੁਧ ਸੁਜ ਰਾਮ ਨਾਮ ਸੁਧ ਪਰਮਾਤਮਾ ਦੇ ਨਾਮ ਦਾ ਧਿਆਨ ਪਾਈ। ਗੁਰੂ ਗੁਰੂ ਗਰਦਾਸ ਜੀ ਨੇ ਦਸਵੀਂ ਵਾਰ ਜੋ ਹਾਹਾ ਕ੍ਰਿਸ਼ਨ ਕਰਾਇਆ ਹੈ, ਉਹ ਆਮ ਪ੍ਰਚਲਿਤ ਕਹਾਣੀ ਦਾ ਹਵਾਲਾ ਹੈ। ਉਹਨਾਂ ਦਾ ਆਪਣਾ ਸਿਧਾਂਤ ਅਖੀਰ ਤੇ ਹੈ ਕਿ ਨਾਥ ਨਾਥਾ ਬੰਦੁਰਾਂ ਦੀ ਕੋ ਦਾ ਦੁੱਖ ਹਰਿਓ ਕਰੁਣਾ ਮਹਿਤਰ ਸਰੂਪ ਪਰਮਾਤਮਾ ਦੀ ਪੈਜ ਇੱਜ਼ਤ ਨਾਮਣਾ ਜੇ ਭਾਈ ਬਿੰਦਿਆਂ ਨੇ ਕਿਰਪਾ ਨਿਧੀ ਖਜ਼ਾਨੇ ਪ੍ਰਭੂ ਦੀ ਸਿਫਤ ਕੀਤੀ, ਸਹਾਈ ਮਦਦਗਾਰ ਹੋ ਕੇ ਬਰੂਹਾ। ਕਹੋ ਨਾਨਕ ਇਹੀ ਭਰੋਸਾ ਵਿੱਚ ਇਹੀ ਭਰੋਸੇ ਗਈ ਆਨਸਰ ਨਾਈ। ਅਰਥ, ਹੇ ਭਾਈ, ਪਰਮਾਤਮਾ ਦਾ ਨਾਮ ਸਦਾ ਆਤਮਕ ਆਨੰਦ ਦੇਣ ਵਾਲਾ ਹੈ। ਜਿਸ ਨਾਮ ਨੂੰ ਸਿਮਰ ਕੇ ਅਜਾਮਲ ਵਿਕਾਰਾਂ ਤੋਂ ਬਚ ਗਿਆ ਸੀ, ਇਸ ਨਾਮ ਨੂੰ ਸਿਮਰ ਕੇ ਗਨਿਕਾ ਵੇਸਵਾ ਨੇ ਵੀ ਉੱਚੀ ਆਤਮਕ ਅਵਸਥਾ ਹਾਸਲ ਕਰ ਲਈ ਸੀ। ਇੱਕ ਰਹਾਓ। ਹੇ ਭਾਈ, ਦੁਰਯੋਧਨ ਦੇ ਰਾਜ ਦਰਬਾਰ ਵਿੱਚ ਦ੍ਰੌਪਦੀ ਨੇ ਪਰਮਾਤਮਾ ਦੇ ਨਾਮ ਦਾ ਧਿਆਨ ਧਰਿਆ ਸੀ ਤੇ ਤਰਸਰੂ ਪਰਮਾਤਮਾ ਨੇ ਉਸ ਦਾ ਦੁੱਖ ਦੂਰ ਕੀਤਾ ਸੀ ਤੇ ਇਸ ਤਰ੍ਹਾਂ ਆਪਣਾ ਨਾਮ ਨਾ ਵਧਾਇਆ ਸੀ। ਇੱਕ ਹੇ ਭਾਈ, ਜਿਨ੍ਹਾਂ ਵੀ ਬੰਦਿਆਂ ਨੇ ਕਿਰਪਾ ਦੇ ਖਜ਼ਾਨੇ ਪਰਮਾਤਮਾ ਦੀ ਸਿਫਤ ਸਲਾਹ ਕੀਤੀ, ਪਰਮਾਤਮਾ ਉਹਨਾਂ ਨੂੰ ਮਦਦਗਾਰ ਹੋ ਕੇ ਬੜੂਆ। ਹੇ ਨਾਨਕ, ਮੈਂ ਹੀ ਭਰੋਸੇ ਆ ਕੇ ਪਰਮਾਤਮਾ ਦੀ ਹੀ ਸ਼ਰਨ ਲਈ ਹੈ।